ਨਦੀ ਪਾਰ ਸਵਾਮੀ ਜੀ ਦੀ ਕੁਟੀਆ ਦੇ ਬਾਹਰ ਇਹ ਤਿੱਖਾ ਮੋੜ ਕਰ ਸਕਦਾ ਹੈ ਕੋਈ ਕਾਂਡ। ਪ੍ਰਸ਼ਾਸਨ ਤੱਕ ਜਾਣਕਾਰੀ ਪਹੁੰਚਾਉਣ ਦੇ ਲਈ ਵੀਡੀਓ ਕਰ ਦਿਓ ਸ਼ੇਅਰ। ਮਕਰ ਸੰਕ੍ਰਾਂਤੀ ਨੂੰ ਕੁਟੀਆ ਵਿੱਚ ਹੋ ਰਿਹਾ ਹੈ ਪ੍ਰੋਗਰਾਮ, ਹਾਦਸਾ ਹੋਇਆ ਤਾਂ ਜ਼ਿੰਮੇਵਾਰੀ ਕਿਸ ਦੀ ਹੋਵੇਗੀ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਗੱਲ ਕਰੀਏ ਤਾਂ ਕੁਰਾਲੀ ਦੇ ਵਿੱਚ ਦੋ ਵਾਰ ਹੜ੍ਹ ਆਏ ਸੀ, ਜਿਸ ਦੇ ਕਰਕੇ ਲੋਕਾਂ ਦਾ ਕਾਫੀ ਨੁਕਸਾਨ ਵੀ ਹੋਇਆ ਸੀ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਪਹਿਲਾਂ ਤਸਵੀਰਾਂ ਜ਼ਰੂਰ ਦਿਖਾਣ। ਇਹ ਨਦੀ ਪਾਰ ਵਾਲੇ ਸਵਾਮੀ ਜੀ ਦੀ ਕੁਟੀਆ ਦੇ ਬਾਹਰ ਦੀਆਂ ਤਸਵੀਰਾਂ, ਜਿੱਥੇ ਕਿ ਕੁਝ ਮਹੀਨੇ ਪਹਿਲਾਂ ਪਾਣੀ ਆਇਆ ਸੀ ਅਤੇ ਇਹ ਕਿਨਾਰੀ ਟੁੱਟ ਗਈ ਸੀ। ਕਿਨਾਰੀ ਟੁੱਟਣ ਕਰਕੇ ਇੱਥੇ ਹੁਣ ਰਾਹਗੀਰਾਂ ਵਾਸਤੇ ਔਕੜ ਦਾ ਇਹ ਕੰਮ ਬਣਿਆ ਹੋਇਆ ਹੈ, ਕਿਉਂਕਿ ਲੋਕਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਦੋਂ ਵੀ ਲੋਕ ਰਾਤ ਨੂੰ ਪਿੰਡਾਂ 'ਚ ਨੂੰ ਜਾਂਦੇ ਨੇ, ਆਪਣੇ ਘਰ ਵੱਲ ਨੂੰ ਜਾਂਦੇ ਨੇ, ਤਾਂ ਇੱਥੇ ਉਹਨਾਂ ਦਾ ਪੈਰ ਸਲਿੱਪ ਕਰ ਜਾਂਦਾ ਤੇ ਅਕਸਰ ਉਹ ਵਿੱਚ ਗਿਰ ਜਾਂਦੇ ਨੇ ਅਤੇ ਲੋਕਾਂ ਦੇ ਸੱਟਾਂ ਵੀ ਵੱਜਦੀਆਂ। ਸਰ, ਕਿੰਨੀ ਕੁ ਔਕੜ ਆ ਰਹੀ ਹੈ?
ਔਕੜ ਤਾਂ ਬਹੁਤ ਆ ਰਹੀ ਹੈ ਸਰ, ਜਿਹਦੇ ਕਰਕੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ। ਤਾਂ ਜੋ ਕਿ ਇੱਥੇ ਜੋ ਕੋਈ ਲੰਘਦੇ ਇੱਥੇ ਰਾਤ ਨੂੰ ਡਰ ਰਹਿੰਦਾ ਹੈ ਵੀ ਕੋਈ ਵੀ ਉਰੇ ਟ੍ਰੈਫਿਕ ਜਾਂ ਜਾਂ ਟ੍ਰੈਫਿਕ ਕਈ ਵਾਰ ਰੁਕ ਜਾਂਦੀ ਹੈ, ਕੋਈ ਗਿਰਨੇ ਦਾ ਡਰ ਰਹਿੰਦਾ ਕਿਸੇ ਦਾ, ਕੋਈ ਰਾਤ ਨੂੰ ਕੋਈ ਵਹੀਕਲ ਨਾ ਵੀ ਇੱਥੇ ਉਲਟ ਜਾਵੇ। ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੀ ਸੁਵਿਧਾ ਕਰਕੇ ਵੀ ਇਹ ਛੇਤੀ ਛੇਤੀ ਇਹਦੀ ਸੰਭਾਲ ਕੀਤੀ ਜਾਵੇ।
ਮਕਰ ਸੰਕ੍ਰਾਂਤੀ ਆ ਰਹੀ ਹੈ ਤੇ ਕਾਫੀ ਸ਼ਰਧਾਲੂ ਹੈ ਜਿਹੜਾ ਕੁਟੀਆ ਵਿੱਚ ਆਉਂਦੇ ਆ, ਕੀ ਅਪੀਲ ਕਰਦੇ ਹੋ ਪ੍ਰਸ਼ਾਸਨ ਨੂੰ?
ਉਹਨਾਂ ਨੂੰ ਵੀ ਸਰ ਬਹੁਤ ਦਿੱਕਤ ਆਉਂਦੀ ਹੈ ਨਾ ਇੱਥੇ, ਜਦੋਂ ਗੱਡੀਆਂ ਰੁਕਦੀਆਂ, ਜਦੋਂ ਗੱਡੀਆਂ ਖੜ੍ਹਦੀਆਂ ਉਰੇ, ਜਦੋਂ ਹੁਣ ਸਵਾਮੀ ਜੀ ਮਹਾਰਾਜ ਦੇ ਉਰੇ ਸਵਾਮੀ ਦੇ ਹੁਣ ਤੇਰਾਂ ਜਨਵਰੀ ਜੋ ਜੋ ਜੱਗ ਦਾ ਆਰੰਭ ਹੋ ਰਿਹਾ ਹੈ, ਇਸ ਕਰਕੇ ਫਿਰ ਉਹਨੂੰ ਗੱਡੀਆਂ ਖੜ੍ਹਾਉਣ ਦਾ ਦਿੱਕਤ ਆਉਣੀ ਹੈ ਜੀ। ਉਰੇ ਗੱਡੀਆਂ ਜਦੋਂ ਰੁਕ ਜਾਂਦੀਆਂ ਫਿਰ ਟ੍ਰੈਫਿਕ ਰੁਕਦੀ ਹੈ। ਟ੍ਰੈਫਿਕ ਰੁਕਣ ਕਰਕੇ ਫਿਰ ਉਰੇ ਹਰ ਇੱਕ ਬੰਦੇ ਨੂੰ ਮਤਲਬ ਕਿ ਦਿੱਕਤ ਆਉਂਦੀ ਹੈ, ਗੱਡੀ ਕਿਤੇ ਸਾਈਡ ਨਿਕਲ ਜੇ ਫਿਰ ਬਹੁਤ ਦਿੱਕਤ ਆਉਂਦੀ, ਕੋਈ ਸਵਾਰੀਆਂ ਥੱਲੇ ਡਿੱਗਣ ਦਾ ਖਤਰਾ ਰਹਿੰਦਾ ਜੀ। ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹ ਛੇਤੀ ਛੇਤੀ ਬਣਾਈ ਜਾਵੇ।
ਵੀਰ ਜੀ, ਆਪਣਾ ਕਿਹੜਾ ਪਿੰਡ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਆਪਣਾ ਪਿੰਡ ਹੈਗਾ ਜੀ ਨਾਲ ਸਿੰਬਲ ਜੀ, ਰਤਨਗੜ੍ਹ ਸਿੰਬਲ। ਇਹ ਕਾਫੀ ਦੇਰ ਤੋਂ ਅਸੀਂ ਦੇਖਦੇ ਹਾਂ ਆਉਂਦੇ ਜਾਂਦੇ ਵੀ ਇਹ ਜਿਹੜਾ ਟੋਆ ਹੈ ਕਾਫੀ ਡੂੰਘਾ ਹੈ, ਰਾਤ ਨੂੰ ਧੁੰਦ ਪਈ ਹੁੰਦੀ ਹੈ, ਧੁੰਦ ਪੈਣ ਕਰਕੇ ਦਿਖਦਾ ਵੀ ਨਹੀਂ, ਕਈ ਵਾਰੀ ਇੱਥੇ ਕੋਈ ਵੱਡਾ ਹਾਦਸਾ ਵਾਪਰਨ ਦਾ ਖਤਰਾ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ। ਧੰਨਵਾਦ।
ਸਾਡੇ ਨਾਲ ਹੈਪੀ ਵੀਰ ਨੇ। ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਇੱਕ ਵੱਡੀ ਸਮੱਸਿਆ ਤੇ ਇੱਕ ਵੱਡਾ ਪ੍ਰੋਗਰਾਮ ਵੀ ਸਾਹਮਣੇ ਆ ਰਿਹਾ, ਕਿੰਨੀ ਕੁ ਔਕੜ ਹੈ, ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਨਮਸਕਾਰ ਜੀ। ਇਹ ਜਦ ਫਲੱਡ ਆਇਆ ਨਾ ਜੀ, ਇਹ ਪੁਲੀ ਮੱਕੀ ਨਾਲੇ ਬਹਿ ਗਈ ਤੇ ਇੰਨਾ ਕੁ ਖਤਰਾ ਹੈ ਨਾ ਰਾਤ ਨੂੰ, ਮੱਕੀ ਕਿੰਨੇ ਪਿੰਡਾਂ ਨੂੰ ਇਹ ਰਸਤਾ ਲੱਗਦਾ ਤੇ ਬਹੁਤ ਜ਼ਿਆਦਾ। ਮੈਂ ਐਜ਼ ਏ ਕੁਟੀਆ ਦਾ ਪ੍ਰੈਜ਼ੀਡੈਂਟ ਹੋ ਕੇ ਵੀ ਸਾਡੇ ਇੱਥੇ ਪ੍ਰੋਗਰਾਮ ਹੈ ਜੀ ਚੌਦਾਂ ਤਰੀਕ ਦਾ, ਬਹੁਤ ਵੱਡਾ, ਤੁਹਾਨੂੰ ਪਤਾ ਮਾਘੀ ਦਾ ਮੇਲਾ, ਤੇ ਪ੍ਰਸ਼ਾਸਨ ਨੂੰ ਬੇਨਤੀ ਹੈ, ਸਰਕਾਰ ਨੂੰ ਬੇਨਤੀ ਹੈ, ਕਿਰਪਾ ਇਹਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਏ। ਮੈਂ ਜੇਈ ਸਾਹਿਬ ਨਾਲ ਗੱਲ ਵੀ ਕੀਤੀ ਸੀ ਵੀ ਜੇਈ ਸਾਹਿਬ ਪਲੀਜ਼ ਇਹ ਜਦ ਤੁਸੀਂ ਕੰਮ ਕਰੋਗੇ ਇਹ ਜ਼ਰੂਰ ਕੰਮ ਕਰਾਇਓ ਵੀ ਇਹ ਬੜਾ ਡੇਂਜਰਸ ਹੈ ਕਿ ਇਹਦੀ ਲਾਈਫ ਜਾ ਸਕਦੀ ਹੈ। ਤੇ ਤੁਸੀਂ ਅਰੁਣ ਜੀ ਸਾਰੇ ਮੁੱਦੇ ਉਠਾਉਂਦੇ ਹੋ, ਥੋੜਾ thank you, ਪਰ ਇਹ ਬਹੁਤ ਬੜਾ ਮੁੱਦਾ ਜਿਹੜਾ
ਵੀਰ ਜੀ, ਧੁੰਦ ਲਗਾਤਾਰ ਪੈ ਰਹੀ ਹੈ, ਪ- ਸਕੂਲਾਂ 'ਚ ਵੀ ਛੁੱਟੀਆਂ ਕਰ ਦਿੱਤੀਆਂ ਗਈਆਂ, ਪਰ ਹਜੇ ਤੱਕ ਇਹਦਾ ਰਿਪੇਅਰ ਦਾ ਕੰਮ ਨਹੀਂ ਹੋਇਆ। ਕਿੰਨੀ ਕੁ ਜ਼ਰੂਰੀ ਹੈ, ਕੀ ਕਹਿਣਾ ਚਾਹੁੰਦੇ ਹੋ? ਇੱਕ ਵਾਰ ਦੁਬਾਰਾ ਇਹ ਸਰਕਾਰ ਨੂੰ ਅਪੀਲ ਕਰ ਦਿਓ, ਕਿਉਂਕਿ ਸ਼ਾਇਦ ਸਰਕਾਰ ਨੂੰ ਹਜੇ ਤੱਕ ਇਹਦੇ ਬਾਰੇ ਜਾਣਕਾਰੀ ਨਹੀਂ ਸੀ।
ਬਹੁਤ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਹਾਨੂੰ ਪਤਾ ਜੀ ਇਹ ਰਸਤਾ ਕਰਵ ਹੈ ਉਰੇ, ਕਿਆ ਪਤਾ ਲੱਗਦਾ ਰਾਤ ਨੂੰ ਧੁੰਦ ਤੇ ਬੰਦਾ ਵਿੱਚ ਗਿਆ ਤਾਂ ਬੰਦੇ ਦੀ ਲਾਈਫ ਜਾ ਸਕਦੀ ਹੈ। ਤੇ ਕਈ ਬੱਚੇ ਬ- ਬਚੇ ਹੈ ਜੀ ਮੋਟਰਸਾਈਕਲ ਸਕੂਟਰ ਵਾਲੇ। ਤੇ ਮੇਰੀ ਪ੍ਰਸ਼ਾਸਨ ਨੂੰ ਮ, ਹੱਥ ਜੋੜ ਕੇ ਬੇਨਤੀ ਹੈ, ਕਿਰਪਾ ਕਰਕੇ ਇਹ ਸਾਰਾ ਰਸਤਾ ਬੜਾ ਕਾਮਨ ਰਸਤਾ ਸਾਰਾ ਚੱਲਦਾ ਪਿਆ ਤੇ ਕੁਟੀਆ ਦਾ ਮੇਨ ਸਾਹਮਣਾ ਫਰੰਟ ਹੈ ਜੀ ਇਹ, ਪਲੀਜ਼ ਇਹਨੂੰ ਜਲਦੀ ਠੀਕ ਕੀਤਾ ਜਾਵੇ।
ਭਾਜੀ, ਕੀ ਕਹਿਣਾ ਚਾਹੁੰਦੇ ਹੋ?
ਕਿਉਂਕਿ ਸਾਡੇ ਉਹਦੇ ਉੱਪਰਲੇ ਜੋ ਪਿੰਡ ਲੱਗਦੇ ਲੱਗਦੇ ਜੋ ਪੰਜਾਹ ਸੱਠ ਪਿੰਡ ਤੋਂ ਉੱਪਰ ਦੀ ਲਾਂਘ ਹੈ ਜੀ ਉਰੇ। ਹਰ ਇੱਕ ਬੰਦਾ ਉਰੇ ਨਿਕਲ ਨਿਕਲਦਾ ਜੀ ਬਾਰਾਂ ਇੱਕ ਵਜੇ ਤੱਕ ਉਹਦੀ ਸਾਰੀ ਟ੍ਰੈਫਿਕ ਜੋ ਚੱਲਦੀ ਰਹਿੰਦੀ ਹੈ, ਤਾਂ ਕਿ ਹਰ ਇੱਕ ਨੂੰ ਦਿੱਕਤ ਆ ਦਿੱਕਤ ਆ ਰਹੀ ਹੈ ਜੀ ਉਰੇ ਲੰਘਣ ਵਾਸਤੇ, ਕਿਉਂਕਿ ਜੋ ਇਹ ਸਾਹਮਣੇ ਦਿਖ ਰਿਹਾ ਹੈ ਜੀ, ਜੋ ਨਾਲਾ ਦਿਖ ਰਿਹਾ ਹੈ, ਇਸ ਕਰਕੇ ਇਹਦੀ ਬਹੁਤ ਦਿੱਕਤ ਹੈ। ਹਰ ਇੱਕ ਬੰਦੇ ਨੂੰ ਡਰ ਰਹਿੰਦਾ ਕਿ ਰਾਤ ਨੂੰ ਕੋਈ ਵਹੀਕਲ ਡਿੱਗਣ ਦਾ ਡਰ ਰਹਿੰਦਾ ਹੇਠਾਂ। ਤਾਂ ਕਿ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਛੇਤੀ ਛੇਤੀ ਇਹਨੂੰ ਗੌਰ ਕੀਤੀ ਜਾਵੇ ਅਤੇ ਛੇਤੀ ਇਹ ਸੰਭਾਲ ਕੀਤੀ ਜਾਵੇ।
ਅਸੀਂ ਵੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਇਸ ਕਿਨਾਰੀ ਨੂੰ ਬਣਾਉਣ ਦੀ ਜ਼ਰੂਰਤ ਹੈ, ਕਿਉਂਕਿ ਧੁੰਦ ਦੇ ਵਿੱਚ ਅਕਸਰ ਕੋਈ ਨਾ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ ਤੇ ਕਿਸ ਦਾ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਸਰਕਾਰ ਜੇਕਰ ਸਰਕਾਰ ਨੂੰ ਪਹਿਲਾਂ ਤਾਂ ਅਪੀਲ ਹੀ ਕਰ ਸਕਦੇ ਹਾਂ ਵੀ ਸਰਕਾਰ ਇਹਨੂੰ ਬਣਾਵੇ। ਜੇਕਰ ਸਰਕਾਰ ਨਹੀਂ ਬਣਾ ਸਕਦੀ ਤਾਂ ਸਰਕਾਰ ਨਦੀ ਪਾਰ ਵਾਲੇ ਟਰਸਟ ਵਾਲਿਆਂ ਨੂੰ ਕਹਿ ਸਕਦੀ ਹੈ, ਕਿਸੇ ਵੀ ਅਧਿਕਾਰੀ ਨੂੰ ਕਹਿ ਸਕਦੀ ਹੈ ਵੀ ਸਾਡੇ ਤੋਂ ਨਹੀਂ ਬਣਦੀ, ਤੇ ਨਦੀ ਪਾਰ ਵਾਲੇ ਜਿਹੜੇ ਖੁਦ ਜੋ ਕਿ ਇੰਨੀ ਵੱਡੀ ਵੱਡੀ ਸੇਵਾ ਕਰਦੇ ਆ, ਉਹ ਵੀ ਇਹ ਬਣਾ ਸਕਦੇ ਆ। ਪਰ ਜੇਕਰ ਸਰਕਾਰ ਨਹੀਂ ਬਣਾਉਂਦੀ, ਪਰ ਆ ਸਾਨੂੰ ਉਮੀਦ ਹੈ ਕਿ ਸਰਕਾਰ ਜ਼ਰੂਰ ਕੰਮ ਕਰੇਗੀ, ਕਿਉਂਕਿ ਲੋਕਾਂ ਦੀ ਜ਼ਿੰਦਗੀ ਨਾਲ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਤੁਹਾਡਾ ਆਪਣਾ ARUN KURALI.